ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਚੱਲੀ ਜਾਂਦਾ ਬਾਈ ਕੰਮ, ਵਿਸ਼ਾਲ ਦੀਆਂ ਕਰੈਂਕਾਂ ਕਰਤੀਆਂ ਗਰੀਸ, ਮਗਰਲੀ ਕਰੈਂਕ ਨੂੰ ਲੱਗੇ ਪਏ ਮੁੰਡੇ। ਕਿਵੇਂ ਪੱਗੇ?
ਹਾਂਜੀ।
ਪੱਟੀ ਜਾਂਦੇ ਬੈਰਿੰਗ?
ਹਾਂਜੀ, ਹਾਂਜੀ।
ਚੱਕ ਦਿਓ ਫੱਟੇ ਮੇਰਾ ਪੁੱਤ, ਗਰਾਂ 'ਚ ਪਾ ਦਿਓ, ਸਟਾਪ ਵਾਕਰ ਕਰ ਦਿਓ ਕੰਪਲੀਟ ਇਹਦੇ।
ਹਾਂਜੀ, ਹਾਂਜੀ, ਅੱਜ ਹੋ ਜਾਣਗੇ।
ਉਧਰੋਂ ਮਠਾੜੂ ਦਾ ਵੀ ਬਈ ਔਗਰ ਰਹਿੰਦਾ ਸੀ ਇਕੱਲਾ, ਲੱਗੇ ਔਗਰ ਰਹਿੰਦਾ ਸੀ ਇਕੱਲਾ ਇਹਦਾ, ਲੱਗੇ ਪਏ ਆ ਕੰਪਲੀਟ ਕਰਨ ਬਈ। ਤੇ ਮੋੜ ਤਾਂ ਦਿੱਤਾ ਸੀਗਾ, ਇਹਦੀ ਸੈਟਿੰਗ ਥੋੜ੍ਹੀ ਜਿਹੀ ਕਲਰਾਂ ਦੀ ਹਥੌੜੇ ਨਾਲ ਕਰਨ ਨੂੰ ਹੀ ਪੈਂਦੀ ਆ, ਫੇਰ ਪ੍ਰੋਪਰ ਗੋਲ ਹੋ ਜਾਂਦਾ। ਤੇ ਫਲੋਰ ਵਗੈਰਾ ਸਾਰਾ ਕੰਪਲੀਟ ਹੋ ਗਿਆ ਜੀ, ਚੱਲ ਗਿਆ ਜੀ ਇਹਦਾ। ਅੱਜ ਔਗਰ ਕਰਦੇ ਆ ਤਿਆਰ ਇਹਦਾ ਜਮਾਂ ਰੈਡੀ, ਤੇ ਤੁਹਾਨੂੰ ਦਿਖਾਉਂਦੇ ਰਵਾਂਗੇ ਨਾਲ ਦੀ ਨਾਲ ਕਿੱਦਾਂ ਆਪਾਂ ਦਾਣੇ ਕੱਢਣ ਵਾਲਾ ਔਗਰ ਤਿਆਰ ਕਰਦੇ ਆ ਅੱਜ ਕੱਲ੍ਹ। ਬਰੀ ਚੱਕ। ਔਗਰ ਹੋ ਗਿਆ ਬਾਈ ਕੰਪਲੀਟ, ਬਸ ਬਾਰੀ ਰਹਿੰਦੀ ਆ ਲਾਉਣ ਵਾਲੀ। ਇੱਕ ਇਹਦਾ ਬਈ ਇੱਥੇ ਪਟਾ ਲੱਗਦਾ ਸੀਗਾ, ਗੰਦਾ ਜਿਹਾ ਜੁਗਾੜ ਸੀਗਾ, ਉਹ ਪੱਟ ਕੇ ਆਪਾਂ ਆਹ ਵਿਸ਼ਾਲ ਟਾਈਪ ਹੀ ਕਰਤਾ ਇਹਦਾ ਮੂੰਹ, ਬੈਰਿੰਗ ਅੰਦਰਲੀ ਸਾਈਡ ਪੈਂਦਾ ਕਰਕੇ। ਅੱਗੇ ਇਹਨਾਂ ਦਾ ਆਹ ਲਾਇਆ ਹੋਇਆ ਸੀ ਸਿਰਫ ਹੀ ਆਹ, ਇੱਥੇ ਦੋ ਕਾਬਲੇ ਪੈਂਦੇ ਕੀਤੇ ਹੋਏ ਸੀਗੇ, ਇਹ ਲਾਹਤਾ ਸਾਰਾ ਗੰਦ ਪੈ ਲਿਆ ਤੇ ਹੁਣ ਇਦਾਂ ਲਾਤਾ ਇਹਨੂੰ। ਥੋੜ੍ਹਾ ਮੋਟਾ ਗ੍ਰਾਈਂਡਰ ਵਗੈਰਾ ਰਹਿੰਦਾ ਮਾਰਨ ਵਾਲਾ, ਉਹ ਸੁਬਾਹ ਮਾਰ ਕੇ ਤੇ ਕਬਜ਼ਾ ਲਾ ਕੇ ਚੜ੍ਹਾ ਦਿਆਂਗੇ ਬਾਈ। ਠੀਕ ਆ ਜੀ, ਵੀਡੀਓ ਕਰ ਦਿਓ ਸ਼ੇਅਰ ਤੇ ਪੇਜ ਆਪਣੇ ਨੂੰ ਕਰ ਲਿਓ ਮੇਰਾ ਭਰਾ ਫੋਲੋ। ਸਤਿ ਸ੍ਰੀ ਅਕਾਲ।